ਗੱਲਾਂ ਸੱਥ ਦੀਆਂ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਬਾਪੂ ਮਹਿੰਦਰ ਸਿੰਘ ਦੇ ਨਾਲ ਬੈਠੇ ਹਾਂ ਤੇ ਗੱਲਬਾਤ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ ਪੁਰਾਣੇ ਸਮਿਆਂ ਬਾਰੇ, ਪੁਰਾਣੇ ਸਮਿਆਂ ਦੇ ਵਿੱਚ ਕੀ ਵਾਪਰਿਆ, ਕੀ ਹੁੰਦਾ ਰਿਹਾ, ਅਜੋਕੇ ਸਮਾਜ ਨੂੰ ਲੈ ਕੇ ਵੀ ਸਵਾਲਾਤ ਕਰਾਂਗੇ ਬਾਪੂ ਜੀ ਦੇ ਨਾਲ ਤੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਪੈਸੇ ਚੱਲਦੇ ਹੁੰਦੇ ਸੀ ਉਹ ਕਿਹੜੇ ਚੱਲਦੇ ਹੁੰਦੇ ਸੀ ਤੇ ਕਾਫੀ ਹੋਰ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਕੀ ਕੀ ਕਹਿਣਾ, ਕੀ ਕਹਿਣਾ?
ਕਰਨੈਲ ਸਿੰਘ ਰੁੜਕੇ ਉਹਦੇ ਘਰ ਵਾਲੇ ਵੀ ਜਾਣਦਾ ਸੀ ਮੈਂ, ਚਾਹ ਪਾਣੀ ਪੀਂਦੇ ਸੀਗੇ।
ਜਿਹੜੇ ਮੇਰੇ ਦਾਦਾ ਜੀ ਸੀ ਨਾ?
ਹਾਂ ਜੀ, ਕਰਨੈਲ ਸਿੰਘ ਜਲਾਹੇ ਕਹਿੰਦੇ ਸੀ ਉਹਨਾਂ ਨੂੰ।
ਜਲਾਹੇ ਕਹਿੰਦੇ ਸੀ ਸਾਨੂੰ।
ਹਾਂ, ਹੋਰ ਪੁੱਛ ਕੀ ਕਹਿਣਾ।
ਹਾਂ, ਸਾਨੂੰ ਜਲਾਹੇ ਕਹਿੰਦੇ ਰਹੇ ਨੇ।
ਹਾਂ, ਦੋ ਭਾਈ ਦੇ ਪੱਕੇ ਦਰ ਤੇ ਇਹਨਾਂ ਦੇ।
ਠੀਕ ਹੈ। ਇਹ ਉਦੋਂ ਪਿੰਡਾਂ ਦੇ ਵਿੱਚ ਪੱਕੇਦਾਰ ਨਹੀਂ ਹੁੰਦੇ ਸੀ ਹਨਾ?
ਹਾਂ, ਘੱਟ ਹੀ ਹੁੰਦੇ ਤੇ।
ਠੀਕ ਹੈ। ਤੇ ਫਿਰ ਜਿਹੜਾ ਉਹ ਇਹਨਾਂ ਨੇ ਇੱਕ ਮੈਂ ਵੀ ਇਹ ਸੁਣਿਆ ਵਾ ਵੀ ਇਹਨਾਂ ਨੇ ਘੋਲ ਕਰਾਏ ਸੀਗੇ ਉਹ ਪਹਿਲਾਂ ਟਿੱਬਿਆਂ ਦੇ ਵਿੱਚ, ਉਹ ਮੈਨੂੰ ਨਹੀਂ ਪਤਾ ਲੱਗਿਆ। ਮੇਰੇ ਦਾਦੇ ਉਹਨਾਂ ਨੇ, ਨਹੀਂ ਪੜਦਾਦੇ ਉਹਨਾਂ ਨੇ ਕਹਿੰਦੇ
ਕਿਰਾਏ ਹੋਣਗੇ, ਠੀਕ ਹੈ।
ਵੀ ਉਦੋਂ ਇਹ ਖੇਤੀ ਕੁੱਤੀ ਵਾਹਵਾ ਕਰਦੇ ਹੁੰਦੇ ਸੀ, ਵਧੀਆ ਵਾਹੁੰਦੇ ਸੀ, ਖੇਤੀ ਕੁੱਤੀ ਵਾਹੁੰਦੇ ਸੀ, ਵਧੀਆ ਕਰਦੇ।
ਹੈਂ? ਹਾਂ ਹਾਂ, ਖੇਤੀ ਕਰਦੇ ਤੇ ਉਹ।
ਹਾਂਜੀ।
ਹੋਰ ਵੀ ਮੱਘਰ ਸਿੰਘ।
ਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ ਹਾਂਜੀ।
ਕਿੱਧਰੋਂ ਆਈਆਂ ਸੰਗਤਾਂ?
ਬਮਰੋ ਤੱਕ ਜਾ ਗਿਆ ਜੀ।
ਠੀਕ ਹੈ।
ਗੁਰਦੁਆਰੇ ਆਉਂਦੇ ਨੇ ਰੋਜ਼ ਨਾਲ, ਇਹ ਸੰਗਤ ਹੈ ਨਾਰੋ ਮਾਜਰੇ ਦੀ।
ਹਾਂਜੀ ਹਾਂ, ਨਾਰੋ ਮਾਜਰੇ ਸੰਗਤ ਮੈਨੂੰ ਪਤਾ। ਤੇ ਹੋਰ ਤੁਹਾਡੇ ਹਿਸਾਬ ਨਾਲ ਜ਼ਿੰਦਗੀ ਦਾ ਤੱਤ ਕੀ ਆ ਫਿਰ? ਤੁਸੀਂ ਕੀ ਮੰਨਦੇ ਹੋ ਤੱਤ ਕੀ ਹੈ ਜ਼ਿੰਦਗੀ ਦਾ?
ਹੈਂ?
ਜ਼ਿੰਦਗੀ ਦਾ ਅਸਲ ਤੱਤ ਕੀ ਆ ਤੁਹਾਡੇ ਹਿਸਾਬ ਨਾਲ?
ਕਿਵੇਂ?
ਕਿਵੇਂ ਮਤਲਬ ਵੀ ਜ਼ਿੰਦਗੀ 'ਚ ਬੰਦੇ ਨੂੰ ਕੀ ਕਰਨਾ ਚਾਹੀਦਾ ਵਾ, ਕੀ ਨਹੀਂ ਕਰਨਾ ਚਾਹੀਦਾ?
ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਬਈ ਇੱਕ ਤਾਂ ਚੰਗੇ ਕੰਮ ਕਰੋ,
ਠੀਕ ਹੈ ਜੀ। ਉਹ ਇਹ ਉਹ ਗੱਲ ਸਾਰੇ ਕਹਿੰਦੇ ਜ਼ਰੂਰ ਨੇ, ਪਰ ਇਹ ਕਰਦਾ ਕੋਈ ਕੋਈ ਆ।
ਨਸ਼ਿਆਂ ਤੋਂ ਬਚੋ, ਨਹੀਂ ਨਹੀਂ, ਲੜਾਈ ਤੋਂ ਬਚੋ,
ਹੂੰ।
ਲੜਾਈ ਝਗੜੇ ਤੋਂ ਬਹੁਤ ਬਚੋ।
ਠੀਕ ਹੈ।
ਇੱਕ ਜਿਹੜਾ ਹੁਣ ਨੌਜਵਾਨੀ 'ਚ,
ਹੂੰ।
ਤੁਸੀਂ ਮੇਰੇ ਬਹੁਤ ਛੋਟੇ ਹੋ,
ਮੈਂ ਤਾਂ ਬਹੁਤ ਛੋਟਾ ਜੀ, ਬਹੁਤ ਛੋਟਾ।
ਜਿਹੜੇ ਮੁੰਡੇ ਅੱਜ ਕੱਲ੍ਹ ਕੁੜੀਆਂ ਨੂੰ ਛੇੜਦੇ ਨੇ, ਛੇੜਖਾਨੀ, ਇਹ ਸਾਡੇ ਜ਼ਮਾਨੇ 'ਚ ਨਹੀਂ ਹੈਗੀ ਤੀ।
ਹਾਂਜੀ। ਅੱਛਾ, ਠੀਕ ਹੈ। ਵੀ ਹਾਂ, ਉਹ ਹੁਣ ਹੋਣ ਦਾ ਕੀ ਕਾਰਨ ਆ? ਮਤਲਬ ਪਹਿਲਾਂ ਨਹੀਂ ਹੁੰਦੀ ਸੀ।
ਹੁਣ ਤਾਂ ਲੋਕਾਂ ਦਾ ਬਹੁਤ ਗਾਹਾਂ ਲੰਘੇ ਹੋਏ ਨੇ, ਮੋਬਾਈਲਾਂ ਨੇ ਮੂਵੀਆਂ ਮਾਰਤੀ।
ਵੀ ਮੋਬਾਈਲਾਂ ਨੇ ਜ਼ਿਆਦਾ ਕੰਮ ਖਰਾਬ ਕਰਤਾ ਨਾ।
ਹਾਂ,
ਠੀਕ ਹੈ।
ਇੱਕ ਵੀ ਜਿਹੜਾ ਸੀਗੇ ਸਾਡੇ ਹੁੰਦੇ ਤਾਂ ਸਾਲਾ ਜੀ ਅਸੀਂ ਜਾਂਦੇ ਤੇ ਫਿਲਮ ਦੇਖਣ ਲੁਧਿਆਣੇ ਜਾਂਦੇ ਤੇ ਸਾਈਕਲਾਂ ਤੇ।
ਕਿਹੜੇ ਸੰਨ ਦੀ ਗੱਲ ਹੈ ਇਹ?
ਉਹ ਹੁਣ ਮੇਰੇ ਹੁਣ ਯਾਦ ਆ ਕਿਤੇ ਸਾਨਾ ਉੱਥੇ ਜਾਂ ਕੋਟਲੇ ਜਾਣਾ ਤੁਰ ਕੇ, ਕਿਤੇ ਡੋਗਰ ਦਾ ਸਿਨੇਮਾ ਹੁੰਦਾ ਸੀ, ਜਾਂ ਉੱਥੇ ਲੁਧਿਆਣੇ ਇੱਕ ਨਾਗਣ ਫਿਲਮ ਲੱਗੀ ਸੀ, ਉੱਥੇ ਜਾਣਾ।
ਹੂੰ।
ਦੇਖੋ ਬਹੁਤ ਪੁਰਾਣੀਆਂ ਗੱਲਾਂ, ਕੀ ਦੱਸੀਏ ਹੁਣ ਪੁਰਾਣੀਆਂ।
ਹੂੰ।
ਸਾਡੇ ਹੁੰਦੇ ਜਿਹੜੇ ਗੀਤ ਹੁੰਦੇ ਤੇ ਬੋਲੀਆਂ, ਹੈਂ, ਉਹਨੇ ਲੱਗੀ ਸਾਉਣ ਦੀ ਝੜੀ, ਮੈਂ ਤਾਂ ਕਦੋਂ ਦੀ ਖੜੀ ਦੁੱਧ ਪੀ ਲਾ ਬਾਲਮਾ, ਐਵੇਂ ਜਿਹੇ ਸ਼ਬਦ ਹੁੰਦੇ ਸੀਗੇ।
ਹੂੰ। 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 ਹੂੰ।
ਠੀਕ ਆ।
ਲੱਗੀ ਸਾਉਣ ਦੀ ਝੜੀ, ਮੈਂ ਤਾਂ ਕਦੋਂ ਦੀ ਖੜ੍ਹੀ, ਦੁੱਧ ਪੀ ਲੈ ਬਾਲਮਾ, ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਹੁਣ ਇਹੋ ਜਿਹੇ ਸ਼ਬਦ ਕੋਈ ਹੋਰ ਤਰ੍ਹਾਂ ਦੇ। ਉਹ ਪੁਰਾਣਾ ਜ਼ਮਾਨਾ ਮੇਰੇ ਹੁਣ ਜਿਹੜਾ ਤੂੰ ਤੱਤ ਕਹਿਣਾ, ਤੱਤ ਤਾਂ ਹੁਣ ਉਹ ਹੈ, ਹੁਣ ਜ਼ਮਾਨਾ ਬਹੁਤ ਬਦਲ ਚੁੱਕਿਆ। ਮਿੱਤਰ ਵੀ ਲੋਕ ਬਹੁਤ ਦੁਸ਼ਮਣੀ ਕਰਨ ਲੱਗ ਗਏ। ਇੱਕ ਗੱਲ ਹੋਰ ਵੀ ਹੈ, ਮਿੱਤਰ ਜਿਹੜੇ ਹੈਗੇ ਨੇ, ਉਹ ਦੁਸ਼ਮਣ ਬਣ ਜਾਂਦੇ ਨੇ, ਜਿਹੜੇ ਦੁਸ਼ਮਣ ਉਹ ਮਿੱਤਰ ਵੀ ਬਣ ਸਕਦੇ ਨੇ ਕਿਸੇ ਮੌਕੇ ਤੇ। ਬਣ ਜਾਂਦੇ ਨੇ।
ਸਹੀ ਗੱਲ ਆ।
ਜਿਹੜਾ ਸਿਆਣਾ ਦੁਸ਼ਮਣ ਹੁੰਦਾ, ਸਿਆਣਾ ਦੁਸ਼ਮਣ ਉਹ ਬਾਹਲੀ ਦੁਸ਼ਮਣੀ ਨਹੀਂ ਕਰਦਾ ਹੁੰਦਾ। ਉਹ ਕਹਿੰਦਾ ਬਈ ਚਲੋ ਜਿਹੜੀ ਹੋ ਗਈ ਹੋ ਗਈ ਗੱਲ, ਆਪਾਂ ਗਾਹਾਂ ਤੱਕ ਨਹੀਂ ਜਾਣੀ। ਜਿਹੜੇ ਕੱਟੜ ਹੁੰਦੇ ਨੇ, ਮਨ ਦੇ ਕੱਟੜ, ਕੱਟੜ ਨਹੀਂ, ਕੱਟੜ ਦੋ ਕਿਸਮ ਦਾ ਹੋਣਾ ਚਾਹੀਦਾ, ਸੱਚਾਈ ਦਾ। ਤੇ ਹੁਣ ਇੱਕ ਬੰਦਾ ਮੈਨੂੰ ਕਹਿੰਦਾ ਰੱਬ ਹੈਗਾ ਹੀ ਨਹੀਂ, ਫਿਰ ਮੈਂ ਕੀ ਕਰਾਂ?
ਅੱਛਾ।
ਉਹ ਕਹਿੰਦਾ ਰੱਬ ਇੱਥੇ ਹੀ ਆ, ਰੱਬ ਕਿੱਥੇ ਦੇਖਿਆ ਕਿਸੇ ਨੇ?
ਅੱਛਾ, ਠੀਕ ਆ। ਔਰ ਫਿਰ ਉਹਦੇ ਕਿਰਦਾਰ ਦੇ ਵਿੱਚ ਕਿੱਥੋਂ ਬਦਲਣਾ ਉਹਨੇ?
ਹੈਂ?
ਜਿਹਨੇ ਰੱਬ ਦਾ ਡਰ ਹੀ ਨਾ ਰੱਖਿਆ, ਉਹਨੇ ਮਾਂ ਕਿੱਥੋਂ ਬਦਲਣਾ?
ਉਹ ਫਿਰ ਮੈਂ ਉਹਨੂੰ ਕਿਹਾ, ਕੈਨੇਡਾ ਚੋਂ ਆਇਆ ਬੰਦਾ। ਉਹ ਫਿਰ ਕਹਿੰਦਾ ਬਈ ਕੁਛ ਕੁਦਰਤ ਹੈਗੀ ਹੈ, ਕੋਈ ਚੀਜ਼ ਹੈਗੀ ਹੈ। ਜੇ ਹੈਗੀ ਹੈ ਫਿਰ ਤਾਂ ਠੀਕ ਹੈ। ਜੇ ਤੂੰ ਮੰਨਦੇ ਵੀ ਕੁਛ ਤਾਂ ਹੈਗਾ ਹੀ ਹੈ।
ਹੈਗਾ ਜੀ।
ਹੈਂ? ਹੁਣ ਮੈਂ ਸੋਚਦਾ ਹੁੰਨਾ ਵੀ ਮੈਂ ਲੇਹ ਲਦਾਖ ਦੇ ਐਡੇ ਐਡੇ ਪਹਾੜ ਦੇਖ ਲਏ, ਬਹੁਤ ਵੱਡੇ। ਹੁਣ ਮੈਂ ਕਿਸੇ ਬੰਦੇ ਨੂੰ ਗੱਲ ਕੀਤੀ, ਮੈਂ ਕਿਹਾ ਵੀ ਸਮੁੰਦਰ ਜਿਹੜਾ ਹੈਗਾ, ਇਹ ਧਰਤੀ ਤੋਂ ਚਾਰ ਗੁਣਾ ਵੱਡਾ ਹੈ, ਕਹਿੰਦੇ ਨੇ, ਕਹਿੰਦੇ ਪੰਜ ਗੁਣਾ ਵੱਡਾ।
ਅੱਛਾ।
ਮੈਂ ਕਿਹਾ ਰੱਬ ਨੇ ਬਹੁਤ ਮਾੜੀ ਗੱਲ ਕੀਤੀ, ਸਮੁੰਦਰ ਬੜਾ ਬੜਾ ਬਣਾ ਤਾ, ਧਰਤੀ ਛੋਟੀ ਬਣਾਈ। ਉਹ ਇੱਕ ਬੰਦਾ ਕਹਿੰਦਾ ਰੱਬ ਨੇ ਬਹੁਤ ਚੰਗੀ ਗੱਲ ਕੀਤੀ। ਕਹਿੰਦਾ ਜੇ ਸਮੁੰਦਰ ਛੋਟਾ ਹੁੰਦਾ ਤਾਂ ਪਾਣੀ ਕਿੱਥੋਂ ਮਿਲਦਾ ਦੁਨੀਆ ਨੂੰ ਇੰਨੀ ਨੂੰ?
ਅੱਛਾ।
ਸਮੁੰਦਰ ਬੜਾ ਹੀ ਚਾਹੀਦਾ ਸੀ, ਇਹਦੋਂ ਵੀ ਬੜਾ ਚਾਹੀਦਾ ਸੀ, ਕਹਿੰਦਾ। ਉਹ ਮੈਂ ਸਮਝ ਗਿਆ ਗੱਲ ਬਈ ਜੇ ਪਾਣੀ ਵੱਧ, ਪਾਣੀ ਤੇ ਬਿਨਾਂ ਲੋਕ ਜੀ ਨਹੀਂ ਸਕਦੇ।
ਜੀ ਨਹੀਂ ਸਕਦੇ, ਪਾਣੀ ਤਾਂ ਮੁੱਢਲੀ ਲੋੜ ਹੈ।
ਹੈਂ?
ਮੁੱਢਲੀ ਜ਼ਰੂਰਤ ਹੈ ਪਾਣੀ ਤਾਂ।
ਹਾਂ।
ਤੇ ਮੈਨੂੰ
ਉਹ ਕਹਿੰਦਾ ਵੀ ਸਮੁੰਦਰ ਜਿਹੜਾ ਹੈਗਾ ਧਰਤੀ ਤੋਂ ਚਾਰ ਪੰਜ ਗੁਣਾ ਵੱਡਾ ਵਾ।
ਠੀਕ ਹੈ।
ਪਾਣੀ ਮੁੱਕ ਨਹੀਂ ਸਕਦਾ ਉਹਦੇ ਚ।
ਤੇ ਬਾਪੂ ਜੀ, ਤੁਸੀਂ ਉਹ ਗੱਲ ਕੀਤੀ ਵੀ ਜਿਵੇਂ ਹੁਣ ਪਹਿਲਾਂ, ਅੱਜ ਕੱਲ੍ਹ ਦੇ ਮੁੰਡਿਆਂ ਦੀ ਤੁਸੀਂ ਗੱਲ ਕੀਤੀ ਆ।
ਹਾਂ।
ਵੀ ਕੁੜੀਆਂ ਨੂੰ ਛੇੜਦੇ ਨੇ ਜਾਂ ਆਪਾਂ ਗਲਤ ਗੱਲਾਂ ਕਰਦੇ ਨੇ, ਹਨਾ? ਵੀ ਤੁਹਾਡੇ ਟਾਈਮਾਂ ਦੇ ਵਿੱਚ ਵੀ ਇਹ ਚੀਜ਼ਾਂ ਹੈ ਨਹੀਂ ਸੀ ਜਾਂ ਡਰ ਬਹੁਤ ਸੀ ਜਾਂ ਕੀ ਕਾਰਨ ਸੀ ਵੀ ਉਦੋਂ?
ਇੱਕ ਤਾਂ ਡਰ ਬਹੁਤ ਸੀਗਾ ਲੋਕਾਂ ਨੂੰ।
ਠੀਕ ਹੈ।
ਇੱਕ ਆਹ ਲੋਕਾਂ ਨੂੰ ਇੰਨੀ ਗੱਲ ਦਾ ਇੰਨਾ ਨਹੀਂ ਸੀਗਾ।
ਇਲਮ ਨਹੀਂ ਸੀ।
ਇਲਮ ਨਹੀਂ ਸੀਗਾ। ਨੌਜਵਾਨੀ 'ਚ ਅਸੀਂ ਕੁੜੀਆਂ ਮੁੰਡੇ ਇਕੱਠੇ ਖੇਡਦੇ ਹੁੰਦੇ ਸੀਗੇ।
ਠੀਕ ਹੈ।
ਨੌਜਵਾਨ।
ਠੀਕ ਹੈ।
ਓਕੇ।
ਹੋਰ ਪੁੱਛ।
ਤੇ ਫਿਰ ਹੁਣ ਤੁਸੀਂ ਗੱਲ ਕਰ ਰਹੇ ਹੋ 1930 ਦੇ ਵਿੱਚ ਤੁਹਾਡਾ ਜਨਮ ਹੋਇਆ, 5?
ਨਹੀਂ ਨਹੀਂ, 30 ਚ ਨਹੀਂ ਹੋਇਆ।
ਹਾਂ।
31 ਚ ਹੋਇਆ।
31 ਚ ਹੋਇਆ। 1931 ਦੇ ਵਿੱਚ 5 ਮਈ ਸੀ।
ਪੰਜਵੇਂ ਮਹੀਨੇ ਚ ਹੋਇਆ, ਪਤਾ ਨਹੀਂ ਕਾਹ ਤਰੀਕ ਹੋਇਆ, ਪੰਜਵੇਂ ਮਹੀਨੇ ਚ।
ਪੰਜਵੇਂ ਮਹੀਨੇ 1931 ਦੇ ਵਿੱਚ ਜਨਮ ਹੋਇਆ ਤੁਹਾਡਾ।
ਹਾਂ।
ਤੇ 47 ਦੀ ਵੰਡ ਤੁਸੀਂ
ਚੰਗੀ ਸੀ। ਮੈਂ ਆਹ ਪਿੰਡ ਬੁੜਕੜਾ ਮੁਸਲਮਾਨ, ਇੱਥੋਂ ਮੈਂ ਸਤੀਰੀ ਚੱਕ ਕੇ ਲਿਆ ਕੇ, ਉੱਥੋਂ ਸਤੀਰੀ ਚੱਕੀ, ਟਿੱਬੇ ਵਾਲਾ ਟਿੱਬੇ ਤੇ ਇਹ।
ਇਹ ਸਾਰੇ ਟਿੱਬੇ ਸੀ, ਠੀਕ ਹੈ।
ਇੱਥੇ ਖੜ੍ਹੀ ਕਰ ਲਈ, ਉੱਥੇ ਗਾਹਾਂ ਇੱਕ ਕੰਧ ਨਾਲ। ਉੱਥੋਂ ਚੱਕੀ, ਫਿਰ ਗਾਹਾਂ ਵੀ ਟਿੱਬੇ ਤੇ ਘਰੇ ਲੈ ਗਏ ਚੱਕ।
ਅੱਛਾ, ਮੈਨੂੰ ਇਹ ਦੱਸੋ ਵੀ ਉਦੋਂ ਮੈਂ ਸੁਣੀਆਂ ਨੇ ਗੱਲਾਂ ਇਹ, ਜਿਵੇਂ ਮੇਰੇ ਪੜਦਾਦਾ ਜੀ, ਜਿਹੜੀ ਮੇਰੀ ਪੜਦਾਦੀ ਸੀ,
ਉਹ ਮੈਂ ਕਰਨੈਲ ਸਿੰਘ ਮੇਰੇ ਹਾਣ ਦਾ ਹੀ ਸੀਗਾ, ਮੇਰੇ ਤੋਂ ਛੋਟਾ ਬੜਾ ਹੋਊ ਸਾਲ।
ਜਿਹੜੀ ਕਰਨੈਲ ਸਿੰਘ ਦੀ, ਮਤਲਬ ਮੇਰੇ ਹਾਂ, ਜਿਹੜੀ ਮੇਰੇ ਦਾਦਾ ਜੀ ਸੀ ਨਾ, ਹਾਂ।
ਘਰ ਵਾਲੀ ਸੀ।
ਉਹਨਾਂ ਦੀ ਜਿਹੜੀ ਮਾਤਾ ਸੀ, ਹਾਂ। ਕਾਕੀ ਬੁੜ੍ਹੀ।
ਹਾਂ।
ਕਾਕੀ ਕਹਿੰਦੇ ਹੁੰਦੇ ਸੀ ਉਹਨੂੰ।
ਹਾਂ, ਹਾਂ।
ਤੇ ਉਹ ਮਤਲਬ ਉਹ ਕਹਿੰਦੀ ਹੁੰਦੀ ਸੀ, ਕਹਿੰਦੀ ਮੇਰਾ ਭਰਾ ਸੰਦੂਕ ਲੈ ਕੇ ਆਇਆ ਸੀ ਚੱਕ ਕੇ।
ਉਹ ਚੱਕ ਲਿਆ, ਹਾਂ, ਸੰਦੂਕ ਚੱਕ ਲਿਆ।
ਵੀ ਉਦੋਂ ਉਹ ਭਾਰੀਆਂ ਚੀਜ਼ਾਂ ਕਿਵੇਂ ਚੱਕ ਲੈਂਦੇ ਸੀ?
ਤਕੜੇ ਬਹੁਤ ਤੇ ਉਹ ਲੋਕ।
ਅੱਛਾ।
2-2, 3-3 ਮਣ ਚੱਕ ਲਿਆਉਂਦੇ ਤੇ।
ਹਾਂ।
ਇੱਕ ਸਾਡੇ ਪਿੰਡ ਇੱਕ ਬੰਦਾ ਸੀਗਾ।
ਜੀ।
ਉਹ ਸਾਡੇ ਪਿੰਡ ਇੱਕ ਲੁਹਾਰ ਤੇ ਆਹ ਟਿੰਡਾਂ ਵਾਲੇ ਹਲਟ ਦੇਖੇ ਨੇ?
ਹਾਂ, ਦੇਖੇ ਨੇ ਜੀ।
ਇੱਕ ਲੱਠ ਜਿਹੜੀ ਹੁੰਦੀ ਹਲਟ ਨੂੰ ਚਲਾਉਂਦੀ ਹੈ ਬੈੜ, ਉਹ 1 ਕੁਇੰਟਲ ਦੀ ਹੁੰਦੀ ਹੈ। ਇੱਕ ਸਾਡੇ ਪਿੰਡ ਵਿਹੜੇ ਮੁਹੱਲੇ 'ਚ ਬੰਦਾ ਸੀਗਾ। ਉਹ ਮੰਡੀ ਆਉਣ ਤੇ ਕੋਲੋਂ 2-2 ਕੁਇੰਟਲ ਬੋਝ ਚੱਕ ਲੈਣਾ, ਇੱਕ ਲੱਠ ਉਧਰ ਮੋਢੇ ਤੇ ਰੱਖਣੀ, ਇੱਕ ਉਧਰ ਰੱਖ ਲੈਣੀ, 2 ਰੁਪਈਏ ਮਿਲਦੇ ਸੀ ਉਹਨੂੰ।
ਅੱਛਾ।
ਇੰਨਾ ਤਕੜਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਬਹੁਤ ਵਜ਼ਨ ਚੱਕ ਲੈਂਦੇ ਸੀ, ਹੁਣ ਤਾਂ 30
ਉਹਨਾਂ ਨੇ ਫਿਰ ਉਦੋਂ ਉਹਨੇ ਜਿਹੜਾ ਲੱਠਾਂ ਚੱਕ ਕੇ ਲਿਆਉਣੀਆਂ, ਨੱਥੂ ਮਾਜਰੇ ਇੱਕ ਦਰਖਤ ਸੀਗਾ। ਇੱਕ ਉਹਨੇ ਲੱਠਾਂ ਸੁੱਟ ਦੇਣੀ ਮੋਢੇ ਤੇ, ਉਹ ਦੂਜੀ ਦਰਖਤ ਦੇ ਨਾਲ ਲਾ ਦੇਣੀ। ਦੂਜੀ ਵੀ ਦਰਖਤ ਨਾਲ, ਉਹ ਕੋਨੇ ਫਿਰ ਮੋਢੇ ਤੇ ਰੱਖ ਕੇ ਪਿੰਡ ਲਿਆਉਣੇ। ਇੱਕ ਲੋਹਾਰ ਬਰਿਆਮ ਸਿੰਘ ਮਿਸਤਰੀ ਸੀਗਾ। ਕਹਿੰਦਾ ਦੋ ਲੱਠਾਂ ਚੱਕ ਕੇ ਲਿਆਉਂਦਾ ਸੀਗਾ, ਰਾਮ ਰਤਨ ਉਹਦਾ ਨਾਂ ਸੀਗਾ, ਰਾਮ ਰਤਨ। ਹੈਂ? ਉਹਨੂੰ 2 ਰੁਪਈਏ ਮਿਲ ਜਾਂਦੇ ਸੀ। ਉਹਨੂੰ ਇਹ ਨਹੀਂ ਸੀ ਪਤਾ ਵੀ ਆਹ ਨੋਟ 5 ਦਾ ਕਿ 10 ਦਾ ਕਿ 50, ਜਾਂ ਤਾਂ ਨੋਟ 5 ਦਾ ਹੁੰਦਾ ਸੀਗਾ, ਜਾਂ 10 ਦਾ ਜਾਂ 100 ਦਾ।
ਠੀਕ ਹੈ।
ਉਹਨਾਂ ਦਿਨਾਂ 'ਚ ਚਾਂਦੀ ਦੇ ਰੁਪਈਏ ਹੁੰਦੇ ਸੀਗੇ, ਡਬਲੀ ਪੈਸੇ ਹੁੰਦੇ ਤੇ ਮੈਂ ਆਪਣੀ ਕੁੜੀ ਨੂੰ ਦਿੱਤੇ ਐਡੇ ਐਡੇ ਪੈਸੇ ਡਬਲੀ।
ਠੀਕ ਹੈ।
ਚਾਂਦੀ ਦਾ ਰੁਪਈਆ ਹੁੰਦਾ ਸੀਗਾ। 1 ਪਾਉਂਡ ਹੁੰਦਾ ਸੀ, ਪਾਉਂਡ ਅਗਲਾ ਕਹਿੰਦਾ, ਦੇਵਾਂਗੇ ਤੈਨੂੰ ਪਾਉਂਡ।
ਅੱਛਾ, ਪਾਉਂਡ, ਠੀਕ ਹੈ।
ਪਾਉਂਡ ਪਤਾ ਕਿਹਨੂੰ ਕਹਿੰਦੇ?
ਕਿਹਨੂੰ ਕਹਿੰਦੇ ਸੀ? ਹਾਂਜੀ।
ਪਾਉਂਡ ਹੁੰਦਾ ਸੀਗਾ ਸੋਨੇ ਦੇ 8 ਮਾਸੇ। ਜਦ ਉਹਨਾਂ ਦਿਨਾਂ 'ਚ ਜਿਹੜਾ ਤੋਲਾ ਸੀਗਾ, 12 ਮਾਸਿਆਂ ਦਾ ਸੀਗਾ, ਹੁਣ 10 ਗ੍ਰਾਮ ਦਾ।
ਅੱਛਾ।
ਜਿਵੇਂ ਹੁਣ ਇਹਨਾਂ ਨੇ ਕੁਇੰਟਲ ਕਰਤੇ, ਜਾਂ ਜਿਹੜਾ ਰੁਪਈਆ ਸੀਗਾ 16 ਆਨੇ ਤੇ ਆਨੇ ਮੇਰੇ ਕੋਲ ਹੈਗੇ ਤੇ ਦੁਆਨੀਆਂ, ਚੁਆਨੀਆਂ।
اوہ جیہا سیگا، جیہڑا پاؤنڈ ہوندا سیگا، جیہڑا پاؤنڈ سی، اوہنوں کہندے اٹھماسی، اٹھماسی اوہنوں کہندے مہراں۔ مہراں وی کہندے تے وی مہر۔
ٹھیک ہے جی۔
اوہ میرا خیال جیہڑا پاؤنڈ ہوندا سیگا، 1 ਤੋਲਾ ਸੋਨਾ 15 ਰੁਪਏ ਦਾ ਹੁੰਦਾ ਸੀਗਾ। اوہ جیہڑی پاؤنڈ سی، اوہ گھٹ ہوندا سیگا، اٹھماسی کھنی ودھ۔
ٹھیک ہے۔ فیر اوہ جیہڑا، مطلب جیہڑا پاؤنڈ تسیں کہندے ہو، اوہدا وزن کنا سی یا کیویں؟
ہاں۔ بئی میں نہیں دس سکدا، اوہ تاں سنیارے دس سکدے کنا وزن سی۔
ٹھیک آ۔ اوہ مطلب عام کرنسی سی اودوں؟
ہیں؟
اوہ کیہڑے سن دی گل کردے ہو جدوں عام کرنسی؟
انگریزاں دی گل ہے، انگریزاں دے انگریزاں ਦੇ ਟਾਈਮ ਦੀ۔
انگریزاں ویلے دی گل ہے، 47 پہلاں۔
اوہ تاں فیر پاؤنڈ تاں سونا لے گئے سارا لٹ کے ایتھوں پنجاب، انگلینڈ نوں۔
میں پاؤنڈ، اچھا، مینوں ہن تک نہیں پتا سی۔ میں سمجھ گیا، پتا پاؤنڈ کیہڑا؟ وی جیہڑا اوہ، جیہڑیاں آہ کنٹریاں نیں گیاں اپنیاں باہرلیاں، وی اوہناں دے جیویں ہن
اوہ انگلینڈ، صرف انگلینڈ والیاں کول سیگا۔
جی۔
کلے پاؤنڈ اوہناں دے تے۔
ٹھیک آ وی، اچھا، اوہ پاؤنڈ کہندے سی اوہنوں۔
انگلینڈ جیہڑا سیگا، انگلینڈ جیہنوں لندن راجدھانی انگلینڈ، اوہناں کول، اوہناں دی کرنسی انگلینڈ سی۔
ٹھیک آ۔
اوہناں دے روپئیے تے اوہناں دے مہراں لگیاں سیگیاں۔ اوتھے دی اک رانی ہوئی آ، اوہدے ناں کی سیگا، اوہدے مگرلے پاسے گت کری ہوئی روپئیے دی۔
ملکہ؟
ہیں؟
ملکہ؟
ملکہ، ملکاں دا روپیہ، اوہدے مگر گت کر، ملکاں دا۔ ہاں۔
ملکہ توں لکھیا، ملکہ دا۔
ہاں، اوہ ملکاں دا روپیہ کہندے۔ فیر اک ہور آیا، ایڈورڈ آ گیا اوتھے دا مکھ اور بس، ایہہ جے میں ہن میں تاں، میری اینی عمر دس، میں ہلے کوئی کی کر سکدا؟
ایڈوائیڈر، ایڈوائیڈر۔ جیہڑے چاندی روپے چ پورے صحیح تولے دا 1 تولے دا ہوندا۔ ہیں؟ جیہڑا چاندی روپے توں کتے
آ جاؤ، کوئی گل نئیں، تسیں ارے آ جاؤ، ارے نال آ جاؤ، آ جاؤ۔
اوہنے ارے آ جا۔ او توں آ جا، بہہ تاں جا ایتھے۔
کیہڑا مطلب تسیں کیہڑے پیسے دی؟
ایوں کر بئی، توں ایوں کر بئی، اوہ ایوں کر، توں ایں کر۔
آ جاؤ، بیٹھو۔ نہیں، نہیں، آپاں ایہناں نال وی گل کر لئیے۔ کیہڑے کیہڑے روپئیے دی گل کردے ہو تسیں؟
ہیں جی؟
کول نوں آ جاؤ، میرے کول نوں آ جاؤ، ارے نوں، ارے نوں آ جاؤ، ایتھے نوں آ جاؤ۔
اوہ تاں ملکہ دی گل کردے آ، ملکہ دی۔
اچھا، اودوں بعد چ کیہڑا آیا سی ملکہ توں بعد فیر؟
اوہ ڈیوائیڈر کہندے آ، ڈیوائیڈر۔
Divider, divider, divider.
یعنی چاندی روپیہ 1 تولے دا ہوندا سی۔
ٹھیک ہے۔
ملکہ دا روپیہ وی کہندے۔
اچھا۔
بڑا مشہور سی جی۔
بہت مشہور سی۔ اوہدا وزن کنا کو سیگا تہاڈے حساب نال؟ 1 تولا؟
1 تولا ہوندا سی۔
کیہدا؟ روپئیے دا؟
ہاں۔
ہاں، 1 تولا، ہاں، 12 ماسیاں دا ہوندا۔
12 ماسیاں دا۔
ہاں، بس ٹھیک آ۔
12 ماسے مطلب 1 تولا۔
ہاں، اوہ 12 ماسیاں دا 1 ਤੋਲਾ ہوندا سی سونا۔ اوہ 1 تولے دا ہوندا سی سونا۔
اچھا جی۔ بہت پرانیاں گلاں کر رہے ہو تسیں۔
ایہہ فیر جے 31 دا جنم ایہدا تاں فیر بہت ہوندا پرانا پتا۔
ایہہ تاں بہت پرانا۔
جد کلو نہیں سی ہوندے تاں سیر ہوندے سیگے۔
ہور جی، 94۔ ہاں جی۔
جیہڑا چاندی دے روپئیے ہوندے تے،
ہاں جی۔
80 روپئیاں دا اک سیر بندا ہوندا سی۔
ہاں جی۔
چاندی دے دا۔
ٹھیک ہے۔
ਬਹੁਤ ਪੁਰਾਣੀ ਗੱਲ ਕਰ ਰਹੇ ਹੋ ਤੁਸੀਂ ਬਾਪੂ ਜੀ।
ਫਿਰ ਇਹਨੂੰ ਹੱਲੇ ਦਾ ਪਤਾ ਜੀ?
ਹੱਲਿਆਂ ਦਾ ਪੂਰਾ ਪਤਾ, ਹੱਲਿਆਂ ਦਾ ਪਤਾ ਨਾ ਬਾਪੂ ਜੀ?
ਉਹ ਜਵਾਨ ਤੀ ਮੈਂ ਯਾਰ, ਤੈਨੂੰ ਦੱਸਤਾ।
ਅੱਛਾ।
ਪੂਰਾ ਜਵਾਨ ਤੀ।
ਪੁੱਛਣੀ, ਪੁੱਛੋ ਤੁਸੀਂ।
ਓਏ ਇਉਂ ਕਰ ਭਾਈ, ਉਹ ਗੱਲ ਸੁਣੋ, ਜਾਂ ਤੂੰ ਉੱਠ ਕਰ, ਮੈਨੂੰ ਪਾਣੀ ਲਿਆ ਉੱਥੋਂ ਗਲਾਸ ਭਰ ਕੇ ਛੇਤੀ, ਜਾਂ ਮੱਘਰ ਸਿਆਂ।
ਪਾਣੀ ਲਿਆਓ ਮੱਘਰ ਸਿੰਘ ਜੀ, ਪਾਣੀ ਲਿਆਓ।
ਪਾਣੀ ਲਿਆ ਪੁੱਤ। ਇਹ ਵੀ ਮੇਰਾ ਭਤੀਜਾ ਲੱਗਦਾ, ਮੇਰਾ ਚੰਗੇ ਤੇ ਸਹਿਚਾਰੇ।
ਬਹੁਤ ਡੂੰਘੀਆਂ ਗੱਲਾਂ ਤੁਹਾਡੇ ਲਈ ਲੈ ਕੇ ਆਏ ਸਾਡੇ ਲਈ। ਸਾਨੂੰ ਮਤਲਬ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਕਿ ਵੀ ਜਿਹੜੇ ਅੱਜ ਦੇ ਸਮਾਜ ਦੇ ਨੌਜਵਾਨ ਨੇ ਜਾਂ ਅੱਜ ਦੇ ਸਮਾਜ ਦੇ ਜਿਹੜੇ ਸਾਨੂੰ ਇਸ ਵੀਡੀਓ ਰਾਹੀਂ ਦੇਖ ਰਹੇ ਨੇ, ਬਹੁਤਿਆਂ ਨੂੰ ਸ਼ਾਇਦ ਪਤਾ ਹੋਊਗਾ ਪੁਰਾਣੇ ਜ਼ਮਾਨੇ ਬਾਰੇ, ਪਰ ਮੈਨੂੰ ਨਹੀਂ ਪਤਾ। ਮੈਂ ਆਪਦੀ ਗੱਲ ਕਰੂੰਗਾ ਇੱਥੇ। ਸਾਨੂੰ ਖਜ਼ਾਨਾ ਲੱਭਿਆ, ਖਜ਼ਾਨਾ ਹੀ ਕਹੂੰਗਾ ਮੈਂ, ਕਿਉਂਕਿ ਇੰਨੇ ਵਡਮੁੱਲੇ ਵਿਚਾਰ, ਇੰਨੀਆਂ ਵਡਮੁੱਲੀਆਂ ਗੱਲਾਂ, ਜਿਹੜੀਆਂ ਗੱਲਾਂ ਅੱਜ ਸਮਾਜ ਦੇ ਵਿੱਚ ਕਿਤੇ ਵੇਖਣ ਨੂੰ ਨਹੀਂ ਮਿਲਦੀਆਂ, ਉਹ ਗੱਲਾਂ ਇਹਨਾਂ ਕੋਲ ਨੇ ਤੇ ਇਹ ਸਾਨੂੰ ਦੱਸ ਰਹੇ ਨੇ। ਤੇ ਮੈਂ ਸ਼ੁਕਰਗੁਜ਼ਾਰ ਹਾਂ ਵੀ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਗੱਲਾਂ ਦੱਸਣ ਵਾਲੇ ਬਜ਼ੁਰਗ ਮਿਲੇ ਨੇ। ਤੇ ਤੁਸੀਂ ਸਾਡੇ ਨਾਲ ਬਣੇ ਰਹੋ ਅੰਤ ਤੱਕ ਇਸ ਵੀਡੀਓ ਦੇ ਵਿੱਚ, ਤੇ ਅਸੀਂ ਹੋਰ ਵੀ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਦੇ ਲਈ ਇਹ ਜਿਹੜਾ ਇੰਨਾ ਹੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਤੇ ਅਸੀਂ ਹੋਰ ਵੀਡੀਓਜ਼ ਵੀ ਨੇ ਜਿਹੜੀਆਂ ਉਹ ਇਹਨਾਂ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਨੂੰ ਕਿਹੜੀ ਕਿਹੜੀ ਜਾਣਕਾਰੀ ਹਾਸਲ ਕਰਨੀ ਹੈ ਤੁਸੀਂ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਨੂੰ ਲਿਖਣਾ ਨਾ ਭੁੱਲਿਓ, ਦੱਸਿਓ ਤੁਹਾਡੇ ਕੀ ਸਵਾਲਾਤ ਨੇ, ਵੀ ਤੁਸੀਂ ਕਿਹਦੇ ਬਾਰੇ ਜਾਣਨਾ ਚਾਹੁੰਦੇ ਹੋ। ਕਿਹਦੇ ਬਾਰੇ ਭਾਵ ਮਤਲਬ ਵੀ ਜਿਹੜੇ 1947 ਦੀ ਵੰਡ ਵੇਲੇ ਕੀ ਵਾਪਰਿਆ, ਜਾਂ ਇਹ ਫੌਜ ਦੇ ਵਿੱਚ ਰਹੇ ਨੇ ਬਜ਼ੁਰਗ ਪਹਿਲਾਂ, ਵੀ ਉਦੋਂ ਕੀ ਵਾਪਰਿਆ, ਉਹ ਸਾਰਾ ਜਿਹੜੀਆਂ ਚੀਜ਼ਾਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਅਸੀਂ ਇਹਨਾਂ ਤੋਂ ਜ਼ਰੂਰ ਜਾਣਾਂਗੇ, ਕਿਉਂਕਿ ਮੈਂ ਇਕੱਲਾ ਸਮਰੱਥ ਨਹੀਂ ਹੈਗਾ। ਤੁਸੀਂ ਸਾਰੇ ਮੇਰੀ ਟੀਮ ਦਾ ਹਿੱਸਾ ਹੋ ਤੇ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਸਾਨੂੰ ਉਡੀਕ ਰਹੇਗੀ।